ਸ਼੍ਰੀ Darbar Sahib ਦੀ ਉਹ ਪਾਵਨ ਧਰਤੀ ਜਿੱਥੇ ਬਾਦਸ਼ਾਹ ਆ ਕੇ ਵੀ ਗਰੀਬਾਂ ਦੇ ਨਾਲ ਇੱਕੋ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦਾ ਹੈ। ਕਿੱਡਾ ਵੀ ਵੱਡਾ ਮੰਤਰੀ ਨੇਤਾ ਹੋਵੇ ਜਾਂ ਗਰੀਬ ਤੋਂ ਗਰੀਬ ਬੰਦਾ, ਉਹਨਾਂ ਦੇ ਵਿਚਕਾਰ ਕਦੇ ਕੋਈ ਭੇਦਭਾਵ ਨਹੀਂ ਹੁੰਦਾ। ਹਾਲਾਂਕਿ ਅੱਜ ਕੱਲ੍ਹ Darbar Sahib ਦੇ ਪ੍ਰਬੰਧ ਦੇ ਵਿੱਚ ਇਸ ਤਰ੍ਹਾਂ ਦੀਆਂ ਕਮੀਆਂ ਆਪਾਂ ਨੂੰ ਆਮ ਦੇਖਣ ਦੇ ਵਿੱਚ ਮਿਲਦੀਆਂ ਹਨ। ਸ਼੍ਰੀ Darbar Sahib ਜਿੱਥੇ ਹਜ਼ਾਰਾਂ ਸੰਗਤਾਂ ਨਤਮਸਤਕ ਹੁੰਦੀਆਂ ਹਨ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣੀ ਮਿਹਰਾਂ ਦਾ ਮੀਂਹ ਵਰਸਾਉਂਦੇ ਹਨ। ਅੱਜ ਪਾਰਕਿੰਗ ਵਾਲੇ ਇਲਾਕੇ ਦੇ ਵਿੱਚ ਕਾਫੀ ਗਰਮੀ ਛਾਈ ਹੈ। ਐਸੇ ਮਾਹੌਲ ਦੇ ਵਿੱਚ ਦੋ ਲਗਜ਼ਰੀ ਗੱਡੀਆਂ ਇੱਕ ਤੋਂ ਬਾਅਦ ਇੱਕ ਪਾਰਕਿੰਗ ਦੇ ਵਿੱਚ ਆ ਕੇ ਰੁਕਦੀਆਂ ਹਨ। ਇਹੋ ਜਿਹੀਆਂ ਗੱਡੀਆਂ ਪੰਜਾਬ ਦੇ ਵਿੱਚ ਬੜੀਆਂ ਘੱਟ ਹਨ, ਦੇਖਣ ਦੇ ਵਿੱਚ ਹੀ ਕਰੋੜਾਂ ਰੁਪਏ ਦੀ ਲੱਗਦੀਆਂ ਹਨ। ਜਿਵੇਂ ਹੀ ਰੁਕੀਆਂ ਨਾ, ਅਗਲੀ ਕਾਲੀ ਗੱਡੀ ਦੇ ਵਿੱਚੋਂ ਦੋ ਹੱਟੇ ਕੱਟੇ ਬਾਡੀਗਾਰਡ ਨਿਕਲਦੇ ਹਨ ਅਤੇ ਪਿਛਲੀ ਗੱਡੀ ਦੇ ਵਿੱਚੋਂ ਮੈਡਮ ਨੂੰ ਥੱਲੇ ਉਤਾਰਦੇ ਹਨ। ਉਸ ਆਲੀਸ਼ਾਨ ਗੱਡੀ ਦੇ ਵਿੱਚੋਂ ਇੱਕ ਗੋਰੀ ਮੈਡਮ ਥੱਲੇ ਉਤਰਦੀ ਹੈ ਜੋ ਕਿ ਯੂਰਪ ਦੀ ਲੱਗ ਰਹੀ ਹੈ ਅਤੇ ਉਸ ਦੇ ਹੱਥ ਦੇ ਵਿੱਚ ਇੱਕ ਚਿੱਟੇ ਰੰਗ ਦਾ ਲੱਖਾਂ ਰੁਪਏ ਦਾ ਕੁੱਤਾ ਹੈ। ਦੇਖਣ ਦੇ ਵਿੱਚ ਬੜਾ ਖੂਬਸੂਰਤ, ਬੜਾ ਹੀ ਸੁੰਦਰ ਅਤੇ ਪਿਆਰਾ, ਅਤੇ ਉਸਨੇ ਬੜੇ ਮਹਿੰਗੇ ਕੱਪੜੇ ਪਾਏ ਹਨ। ਗਲੇ ਦੇ ਵਿੱਚ ਇੱਕ ਲੱਖਾਂ ਰੁਪਏ ਦਾ ਹਾਰ ਲਟਕ ਰਿਹਾ ਹੈ। ਹੱਥਾਂ ਦੇ ਵਿੱਚ ਕਰੋੜਾਂ ਰੁਪਏ ਦਾ ਬੈਗ ਲੈ ਕੇ ਅਤੇ Darbar Sahib ਦੇ ਵਿੱਚ ਦਰਸ਼ਨਾਂ ਦੇ ਲਈ ਜਾ ਰਹੀ ਹੈ। ਅੰਦਰ ਉਸਤੇ ਪੈਸੇ ਦਾ ਹੰਕਾਰ ਭਰਿਆ ਹੈ। ਹੋਵੇ ਵੀ ਕਿਉਂ ਨਾ, ਅਰਬਾਂ ਡਾਲਰ ਦੀ ਮਾਲਕ ਅੱਜ ਸ਼੍ਰੀ Darbar Sahib ਵਿਖੇ ਦਰਸ਼ਨਾਂ ਲਈ ਆ ਰਹੀ ਹੈ, ਲੇਕਿਨ ਉਸ ਨੂੰ ਸ਼ਾਇਦ ਅੰਦਾਜ਼ਾ ਨਹੀਂ ਹੈ ਅੱਗੇ ਉਸ ਦੇ ਲਈ ਕੀ ਹੋਣ ਵਾਲਾ ਹੈ। ਜਿਵੇਂ ਹੀ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਸੇਵਾਦਾਰ ਜੋੜੇ ਬੈਗ ਆਦਿਕ ਦੀ ਜਾਂਚ ਕਰਦੇ ਹਨ, ਸੰਗਤਾਂ ਦਾ ਸਿਰ ਢਕਾਉਂਦੇ ਹਨ, ਉੱਥੇ ਪਹੁੰਚਦੀ ਹੈ। ਜਿਵੇਂ ਹੀ ਸੇਵਾਦਾਰਾਂ ਨੂੰ ਅੰਦਰ ਲਿਜਾਣ ਲਈ ਕਿਹਾ, ਆਪਣੀ ਭਾਸ਼ਾ ਅੰਗਰੇਜ਼ੀ ਵਿੱਚ ਬੋਲਦੀ ਹੈ ਵੀ ਮੈਨੂੰ ਅੰਦਰ ਜਾਣਾ ਹੈ, ਕਿ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ? ਅੱਗੋਂ ਸੇਵਾਦਾਰ ਬੋਲੇ, ਹਾਂਜੀ ਜੀ ਆਇਆਂ ਨੂੰ, ਕਿਉਂ ਨਹੀਂ ਜਾਣਾ, ਤੁਹਾਨੂੰ ਅੰਦਰ ਅਸੀਂ ਆਪ ਛੱਡ ਕੇ ਆਵਾਂਗੇ। ਲੇਕਿਨ ਜਿਵੇਂ ਹੀ ਉਹਨਾਂ ਦੀ ਨਿਗਾਹ ਉਸ ਕੁੱਤੇ ਤੇ ਪਈ, ਦੇਖਿਆ ਵੀ ਇਹ ਬੀਬੀ ਜਿਹੜੀ ਹੈ ਕੁੱਤੇ ਨੂੰ ਅੰਦਰ ਲਿਜਾਣਾ ਚਾਹੁੰਦੀ ਹੈ। ਸਾਫ਼-ਸਾਫ਼ ਮਨਾ ਕਰ ਦਿੱਤਾ ਹੈ ਵੀ ਤੁਹਾਨੂੰ ਅੰਦਰ ਜਾਣ ਦੇ ਵਿੱਚ ਕੋਈ ਰੋਕ ਨਹੀਂ ਹੈ, ਤੁਹਾਡੇ ਆ ਬਾਡੀਗਾਰਡ ਵੀ ਜਾ ਸਕਦੇ ਹਨ, ਬੂਟ ਉਤਾਰ ਕੇ ਆਪਣਾ ਸਿਰ ਢੱਕ ਕੇ ਜਾਓ ਅਤੇ ਤੁਸੀਂ ਕੱਪੜੇ ਵੀ ਠੀਕ-ਠਾਕ ਪਹਿਨ ਰੱਖੇ ਹਨ, ਤੁਹਾਡਾ ਕੰਮ ਚੱਲ ਜਾਵੇਗਾ। ਲੇਕਿਨ ਭਾਈ ਆ ਜਿਹੜਾ ਕੁੱਤਾ ਹੈ ਇਸ ਨੂੰ ਬਾਹਰ ਛੱਡੋ, ਆਪਣੇ ਬਾਡੀਗਾਰਡ ਨੂੰ ਰੱਖੋ ਜਾਂ ਫਿਰ ਕਾਰ ਦੇ ਵਿੱਚ ਛੱਡ ਕੇ ਆਓ, ਭਾਈ ਇਸ ਨੂੰ ਅੰਦਰ ਨਹੀਂ ਲਿਜਾਣ ਦੇਵਾਂਗੇ। ਹੁਣ ਜਿਵੇਂ ਹੀ ਮੈਡਮ ਨੇ ਆਹ ਗੱਲ ਸੁਣੀ, ਅੱਗ ਬਬੂਲਾ ਹੋ ਗਈ ਹੈ। ਤੁਹਾਡਾ ਮਤਲਬ ਕੀ ਹੈ? ਇਹ ਵੀ ਤਾਂ ਰੱਬ ਦਾ ਬਣਾਇਆ ਜੀ ਹੈ, ਕੀ ਇਹ ਰੱਬ ਦਾ ਘਰ ਨਹੀਂ ਹੈ? ਕੀ ਇੱਥੇ ਰੱਬ ਦੇ ਬੰਦੇ ਨਹੀਂ ਆਉਂਦੇ? ਤੁਸੀਂ ਕਿਵੇਂ ਕਹਿ ਸਕਦੇ ਹੋ ਮੇਰਾ ਕੁੱਤਾ ਅੰਦਰ ਨਹੀਂ ਜਾਵੇਗਾ? ਆਹ ਦੇਖੋ ਕਿੰਨੇ ਦੂਰ ਦੂਰ ਤੋਂ ਆਏ ਲੋਕ ਜਾ ਰਹੇ ਹਨ, ਇਹਨਾਂ ਨਾਲੋਂ ਜ਼ਿਆਦਾ ਸਾਫ਼ ਹੈ ਮੇਰਾ ਕੁੱਤਾ। ਰੋਜ਼ 3 ਵਾਰ ਨਹਾਉਂਦਾ ਹੈ ਅਤੇ ਮਹਿੰਗੇ ਸ਼ੈਂਪੂ ਨਾਲ ਨਹਾਉਂਦਾ ਹੈ। ਅਤੇ ਆਹ ਦੇਖੋ ਕਿਹੜੇ ਲੋਕ, ਗੰਦੇ ਤੋਂ ਗੰਦੇ ਲੋਕ ਬੜੇ ਮੈਲੇ ਕੁਚੈਲੇ ਵਸਤਰਾਂ ਦੇ ਨਾਲ ਅੰਦਰ ਜਾ ਰਹੇ ਹਨ, ਇਹਨਾਂ ਤੋਂ ਤਾਂ ਕਿੰਨਾ ਵਧੀਆ ਹੈ ਮੇਰਾ ਕੁੱਤਾ। ਨਹੀਂ ਨਹੀਂ, ਮੈਂ ਆਪਣੇ ਕੁੱਤੇ ਨੂੰ ਅੰਦਰ ਲੈ ਕੇ ਜਾਵਾਂਗੀ। ਸੇਵਾਦਾਰ ਰੁਕਦੇ ਹਨ, ਲੇਕਿਨ ਹੁਣ ਸੇਵਾਦਾਰਾਂ ਨੂੰ ਸਮਝ ਆ ਗਈ ਹੈ ਵੀ ਮੈਡਮ ਗੁੱਸੇ ਦੇ ਵਿੱਚ ਹੈ, ਉਤੋਂ ਹਾਈ ਪ੍ਰੋਫਾਈਲ ਲੱਗਦੀ ਹੈ, ਇਸ ਦੇ ਨਾਲ ਆਪਾਂ ਨੂੰ ਮੱਥਾ ਨਹੀਂ ਮਾਰਨਾ ਚਾਹੀਦਾ। ਤੁਰੰਤ ਮੈਨੇਜਰ ਸਾਹਿਬ ਨੂੰ ਬੁਲਾ ਕੇ ਲਿਆਉਂਦੇ ਹਨ। ਉੱਥੋਂ ਦਾ ਮੈਨੇਜਰ ਵੱਡੀ ਚਿੱਟੀ ਦਾੜ੍ਹੀ ਵਾਲਾ, ਸਿਰ ਦੇ ਉੱਪਰ ਨੀਲੀ ਦਸਤਾਰ ਸਜਾਈ ਹੈ ਅਤੇ ਚਿੱਟੇ ਰੰਗ ਦਾ ਕੁੜਤਾ ਪਜਾਮਾ ਪਹਿਨ ਰੱਖਿਆ ਹੈ, ਹੱਥ ਦੇ ਵਿੱਚ ਪੈਨ ਹੈ, ਜਿਵੇਂ ਕਿ ਬਸ ਹੁਣੇ ਕੰਮ ਕਰਦਾ ਆਇਆ ਹੈ। ਅੱਗੇ ਵਧਦਾ ਹੈ। ਹਾਂਜੀ ਮੈਡਮ ਜੀ, ਕੀ ਦਿੱਕਤ ਹੈ ਤੁਹਾਨੂੰ? ਜਿਵੇਂ ਮੈਡਮ ਨੇ ਦੱਸਿਆ ਵੀ ਮੇਰੇ ਹੱਥ ਦੇ ਵਿੱਚ ਕੁੱਤਾ ਹੈ, ਅੱਜ ਤੁਹਾਡਾ ਸੇਵਾਦਾਰ ਕਹਿ ਰਿਹਾ ਹੈ ਵੀ ਮੈਨੂੰ ਅੰਦਰ ਨਹੀਂ ਜਾਣ ਦੇਵੇਗਾ। ਬਿਲਕੁਲ ਗਲਤ ਹੈ, ਮੇਰਾ ਕੁੱਤਾ ਦੇਖੋ ਤੁਹਾਡੇ ਜਿਹੜੇ ਆਮ ਲੋਕ ਹਨ, ਬਾਕੀ ਸੰਗਤ ਹੈ, ਦੇਖੋ ਇਸ ਤੋਂ ਜ਼ਿਆਦਾ ਸਾਫ਼ ਨਜ਼ਰ ਆ ਰਿਹਾ ਹੈ, ਰੋਜ਼ 3 ਵਾਰ ਨਹਾਉਂਦਾ ਹੈ ਅਤੇ ਮਹਿੰਗੇ ਸ਼ੈਂਪੂ ਨਾਲ ਨਹਾਉਂਦਾ ਹੈ, ਬੜਾ ਸਾਫ਼ ਸੁਥਰਾ ਹੈ ਅਤੇ ਇਸ ਨੂੰ ਤੁਸੀਂ ਅੰਦਰ ਨਹੀਂ ਲਿਜਾਣ ਦੇ ਰਹੇ ਅਤੇ ਦੇਖੋ ਲੋਕ ਅੰਦਰ ਜਾ ਰਹੇ ਹਨ, ਇਹ ਵੀ ਰੱਬ ਦਾ ਜੀ ਹੈ। ਕੀ ਗੱਲ, ਇਹ ਰੱਬ ਦਾ ਬਣਾਇਆ ਨਹੀਂ ਹੈ? ਸੇਵਾਦਾਰ ਮੈਨੇਜਰ ਸਾਹਿਬ ਵੱਲ ਦੇਖਦੇ ਹਨ ਵੀ ਹੁਣ ਮੈਨੇਜਰ ਸਾਹਿਬ ਜਵਾਬ ਦੇਣਗੇ, ਲੇਕਿਨ ਮੈਨੇਜਰ ਸਾਹਿਬ ਨੇ ਆਪਣਾ ਸਿਰ ਝੁਕਾ ਲਿਆ, ਕਿਹਾ ਤੁਹਾਡੀ ਗੱਲ ਠੀਕ ਹੈ ਮੈਡਮ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਰੱਬ ਦਾ ਬਣਾਇਆ ਜੀ ਹੈ, ਲੇਕਿਨ ਦੇਖੋ Darbar Sahib ਦੀ ਆਪਣੀ ਮਰਿਆਦਾ ਹੈ, ਆਪਣੇ ਇੱਥੋਂ ਦੇ ਕਾਇਦੇ ਕਾਨੂੰਨ ਹਨ, ਕੋਈ ਵੀ ਨੰਗੇ ਸਿਰ ਨਹੀਂ ਜਾ ਸਕਦਾ, ਅੱਧੇ ਕੱਪੜੇ ਪਹਿਨ ਕੇ ਨਹੀਂ ਜਾ ਸਕਦਾ ਅਤੇ ਇਹ ਜਿਹੜੇ ਜਾਨਵਰ ਹਨ ਇਹਨਾਂ ਨੂੰ ਬਾਹਰ ਛੱਡਣਾ ਪੈਂਦਾ ਹੈ, ਇਸ ਤਰ੍ਹਾਂ ਦੇ ਕਾਨੂੰਨ ਮੰਨਣੇ ਪੈਂਦੇ ਹਨ। ਇੰਨਾ ਸੁਣ ਕੇ ਮੈਡਮ ਨੂੰ ਗੁੱਸਾ ਚੜ੍ਹ ਗਿਆ, ਤੂੰ ਹੁੰਦਾ ਕੌਣ ਹੈ ਮੈਨੂੰ ਰੋਕਣ ਵਾਲਾ? ਤੁਰੰਤ ਆਪਣੇ ਬਾਡੀਗਾਰਡ ਨੂੰ ਇਸ਼ਾਰਾ ਕੀਤਾ ਹੈ। ਬਾਡੀਗਾਰਡ ਨੇ ਇੱਕ ਬੈਗ ਕੋਲੇ ਰੱਖ ਦਿੱਤਾ ਹੈ। ਆ ਲੈ ਦੱਸ ਕਿੰਨੇ ਪੈਸੇ ਚਾਹੀਦੇ ਹਨ, ਇਸ ਕੁੱਤੇ ਦੇ ਵਜਨ ਦੇ ਬਰਾਬਰ ਪੈਸੇ ਤੋਲ ਕੇ ਦੇਵਾਂਗੇ, ਜਿੰਨੇ ਕਮੇਗਾ ਓਨੇ ਤੈਨੂੰ ਵੀ ਤੋਲ ਦਿਆਂਗੇ ਪੈਸੇ ਦੇ ਵਿੱਚ। ਬੋਲ ਕਿੰਨੇ ਪੈਸੇ ਚਾਹੀਦੇ ਹਨ? ਲੱਖ, 2 ਲੱਖ, 10 ਲੱਖ, ਕਰੋੜ, 10 ਕਰੋੜ, ਦੱਸ ਕਿੰਨੇ ਚਾਹੀਦੇ ਹਨ? ਬਸ ਮੈਨੂੰ ਅੰਦਰ ਜਾਣ ਦੇ, ਜੇ ਤੇਰਾ ਜੀ ਕਰਦਾ ਹੈ ਮੇਰੀ ਕਰੋੜਾਂ ਦੀ ਗੱਡੀ ਰੱਖ ਲੈ, ਬਸ ਮੈਂ ਅੱਜ ਅੰਦਰ ਜਾ ਕੇ ਰਹਾਂਗੀ। ਮੈਨੇਜਰ ਦੇ ਇੰਨਾ ਪੈਸਾ ਇਕੱਠਾ ਦੇਖ ਕੇ ਹੋਸ਼ ਉੱਡ ਗਏ ਹਨ। ਤੁਰੰਤ ਆਪਣੇ ਨਾਲ ਦੇ ਪ੍ਰਬੰਧਕਾਂ ਨੂੰ ਬੁਲਾ ਲਿਆ ਹੈ। ਖੁਸ਼ ਹੋ ਕੇ ਅੰਦਰ ਗਈ ਹੈ। ਇਹੋ ਜਿਹਾ ਕਿਹੜਾ ਫੈਸਲਾ ਕਰ ਦਿੱਤਾ ਹੈ ਪ੍ਰਬੰਧਕਾਂ ਨੇ ਉਸ ਪੈਸੇ ਨੂੰ ਦੇਖ ਕੇ, ਜਾਂ ਫਿਰ ਇੱਥੇ ਕੁਝ ਹੋਰ ਹੋਇਆ ਹੈ ਜੋ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਜੈਸਿਕਾ ਜੋ ਕਿ ਯੂਰਪ ਦੀ ਇੱਕ ਬਹੁਤ ਹੀ ਅਮੀਰ ਅਤੇ ਮਸ਼ਹੂਰ ਪਰਿਵਾਰ ਤੋਂ ਸੀ, ਉਸ ਦਾ ਜਨਮ ਹੀ ਦੌਲਤ ਦੀ ਝੋਲੀ ਦੇ ਵਿੱਚ ਹੋਇਆ ਸੀ। ਉਸ ਦੇ ਪਿਤਾ ਯੂਰਪ ਦੇ ਸਭ ਤੋਂ ਵੱਡੇ ਵਪਾਰੀਆਂ ਵਿੱਚੋਂ ਇੱਕ ਸਨ। ਉਹਨਾਂ ਦਾ ਨਾਮ ਹਰ ਵੱਡੇ ਅਖਬਾਰ ਦੇ ਵਿੱਚ ਛਪਦਾ। ਜੈਸਿਕਾ ਕੋਲ ਵੱਡੇ ਵੱਡੇ ਮਹਿਲ, ਲਗਜ਼ਰੀ ਕਾਰਾਂ, ਪ੍ਰਾਈਵੇਟ ਜੈਟ ਅਤੇ ਨੌਕਰ ਚਾਕਰਾਂ ਦੀ ਇੱਕ ਪੂਰੀ ਫੌਜ ਸੀ। ਉਸ ਦੇ ਲਈ ਪੈਸਾ ਹਰ ਸਮੱਸਿਆ ਦਾ ਹੱਲ ਸੀ। ਉਹ ਜੋ ਚਾਹੁੰਦੀ ਸੀ ਪੈਸੇ ਨਾਲ ਖਰੀਦ ਲੈਂਦੀ ਸੀ। ਉਸ ਦੇ ਅੰਦਰ ਇੱਕ ਡੂੰਘਾ ਹੰਕਾਰ ਭਰਿਆ ਸੀ ਕਿ ਉਹ ਜੋ ਚਾਹੇ ਉਹ ਕਰ ਸਕਦੀ ਹੈ ਅਤੇ ਕੋਈ ਵੀ ਉਸ ਨੂੰ ਰੋਕ ਨਹੀਂ ਸਕਦਾ। ਪਰ ਉਸ ਦੀ ਜ਼ਿੰਦਗੀ ਵਿੱਚ ਸਭ ਤੋਂ ਅਨਮੋਲ ਚੀਜ਼ ਸੀ ਉਸ ਦਾ ਇੱਕ ਕੁੱਤਾ, ਜਿਸ ਦਾ ਨਾਮ ਟੌਮ ਸੀ। ਟੌਮ ਕੋਈ ਆਮ ਕੁੱਤਾ ਨਹੀਂ, ਉਹ ਇੱਕ ਬਹੁਤ ਹੀ ਦੁਰਲੱਭ ਨਸਲ ਦਾ ਕੁੱਤਾ ਸੀ ਜਿਸ ਦੀ ਕੀਮਤ ਲੱਖਾਂ ਡਾਲਰਾਂ ਦੇ ਵਿੱਚ ਸੀ। ਜੈਸਿਕਾ ਨੇ ਟੌਮ ਨੂੰ ਇੱਕ ਬੱਚੇ ਦੀ ਤਰ੍ਹਾਂ ਪਾਲਿਆ। ਉਹ ਉਸ ਨੂੰ ਸ਼ਾਹੀ ਖਾਣਾ ਖਵਾਉਂਦੀ, ਉਸ ਦੇ ਲਈ ਖਾਸ ਡਿਜ਼ਾਈਨਰ ਕੱਪੜੇ ਬਣਾਉਂਦੀ ਅਤੇ ਉਸ ਦੇ ਜਨਮ ਦਿਨ ਤੇ ਵੱਡੀਆਂ ਵੱਡੀਆਂ ਪਾਰਟੀਆਂ ਰੱਖਦੀ। ਟੌਮ ਉਸ ਦਾ ਸਭ ਤੋਂ ਵਫਾਦਾਰ ਦੋਸਤ ਅਤੇ ਸਾਥੀ ਸੀ। ਉਹ ਹਰ ਜਗ੍ਹਾ ਉਸ ਨੂੰ ਨਾਲ ਲੈ ਕੇ ਜਾਂਦੀ। ਟੌਮ ਜੈਸਿਕਾ ਦੀ ਜ਼ਿੰਦਗੀ ਦਾ ਕੇਂਦਰ ਸੀ, ਜਿਸ ਨੂੰ ਉਹ ਆਪਣੀ ਔਲਾਦ ਮੰਨਦੀ ਸੀ। ਉਸ ਦੇ ਘਰ ਵਿੱਚ ਕੰਮ ਕਰਨ ਵਾਲੇ ਬਹੁਤ ਸਾਰੇ ਲੋਕ ਸਨ।
ਪਰ ਉਸ ਦਾ ਸਭ ਤੋਂ ਖਾਸ ਇੱਕ ਗੁਰਸਿੱਖ ਡਰਾਈਵਰ ਸੀ, ਜਿਸ ਦਾ ਨਾਮ ਸੀ ਸਰਦਾਰ ਸੁਖਦੇਵ ਸਿੰਘ। ਸੁਖਦੇਵ ਸਿੰਘ ਪੰਜਾਬ ਤੋਂ ਸਨ ਅਤੇ ਬਹੁਤ ਹੀ ਸ਼ਾਂਤ ਸੁਭਾਅ ਦੇ ਸਨ। ਉਹ ਪੂਰੇ ਸਿੱਖ ਨਿਯਮਾਂ ਦਾ ਪਾਲਣ ਕਰਦੇ, ਉਹ ਹਮੇਸ਼ਾ ਖੁਸ਼ ਰਹਿੰਦੇ ਅਤੇ ਉਹਨਾਂ ਦੇ ਚਿਹਰੇ ਤੇ ਹਮੇਸ਼ਾ ਮੁਸਕਰਾਹਟ ਰਹਿੰਦੀ। ਜੈਸਿਕਾ ਪਹਿਲਾਂ ਉਹਨਾਂ ਨੂੰ ਸਿਰਫ ਇੱਕ ਨੌਕਰ ਸਮਝਦੀ, ਪਰ ਇੱਕ ਘਟਨਾ ਨੇ ਉਸ ਦੀ ਸੋਚ ਬਦਲ ਦਿੱਤੀ। ਇੱਕ ਦਿਨ ਜੈਸਿਕਾ ਗੱਡੀ ਚਲਾਉਂਦੇ ਹੋਏ ਇੱਕ ਛੋਟੇ ਹਾਦਸੇ ਦਾ ਸ਼ਿਕਾਰ ਹੋ ਗਈ। ਉਹ ਪੂਰੀ ਤਰ੍ਹਾਂ ਡਰ ਗਈ ਅਤੇ ਆਪਣੇ ਆਪ ਨੂੰ ਸੰਭਾਲ ਨਹੀਂ ਸਕੀ। ਉਸ ਦੇ ਬਾਡੀਗਾਰਡ ਵੀ ਆਲੇ ਦੁਆਲੇ ਨਹੀਂ ਸਨ। ਉਹ ਬਹੁਤ ਪਰੇਸ਼ਾਨ ਹੋ ਗਈ। ਉਸਨੇ ਤੁਰੰਤ ਸੁਖਦੇਵ ਸਿੰਘ ਨੂੰ ਫੋਨ ਕੀਤਾ, ਜੋ ਉਸ ਸਮੇਂ ਘਰ ਤੇ ਸਨ। ਸੁਖਦੇਵ ਸਿੰਘ ਨੇ ਬਿਨਾਂ ਇੱਕ ਵੀ ਸਵਾਲ ਪੁੱਛੇ ਤੁਰੰਤ ਆਪਣੀ ਗੱਡੀ ਚਾਲੂ ਕੀਤੀ ਅਤੇ 5 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਗਿਆ। ਜੈਸਿਕਾ ਦੀ ਹਾਲਾਤ ਦੇਖ ਕੇ ਉਹਨਾਂ ਨੇ ਤੁਰੰਤ ਆਪਣੀ ਗੱਡੀ ਵਿੱਚੋਂ ਪਾਣੀ ਦੀ ਬੋਤਲ ਕੱਢੀ ਅਤੇ ਬਹੁਤ ਹੀ ਪਿਆਰ ਨਾਲ ਉਸ ਨੂੰ ਪਾਣੀ ਪਿਆਇਆ। ਉਹਨਾਂ ਨੇ ਬਹੁਤ ਹੀ ਸ਼ਾਂਤ ਅੰਦਾਜ਼ ਵਿੱਚ ਕਿਹਾ, "ਬੀਬੀ ਜੀ, ਚਿੰਤਾ ਨਾ ਕਰੋ, ਵਾਹਿਗੁਰੂ ਨੇ ਤੁਹਾਨੂੰ ਬਚਾ ਲਿਆ ਹੈ, ਸਭ ਠੀਕ ਹੋ ਜਾਵੇਗਾ।" ਉਸਨੇ ਉਹਨਾਂ ਨੂੰ ਆਪਣੇ ਹੱਥਾਂ ਨਾਲ ਪਾਣੀ ਪਿਆਇਆ ਅਤੇ ਉਹਨਾਂ ਨੂੰ ਘਰ ਪਹੁੰਚਾਇਆ। ਉਸ ਦਿਨ ਤੋਂ ਜੈਸਿਕਾ ਨੇ ਸੁਖਦੇਵ ਸਿੰਘ ਵਿੱਚ ਇੱਕ ਅਜੀਬ ਜਿਹੀ ਇਮਾਨਦਾਰੀ, ਵਫਾਦਾਰੀ ਅਤੇ ਇਨਸਾਨੀਅਤ ਦੇਖੀ, ਜੋ ਉਸਨੇ ਕਿਸੇ ਹੋਰ ਦੇ ਵਿੱਚ ਨਹੀਂ ਦੇਖੀ ਸੀ। ਉਸ ਤੋਂ ਬਾਅਦ ਜੈਸਿਕਾ ਨੇ ਸੁਖਦੇਵ ਦਾ ਬਹੁਤ ਸਤਿਕਾਰ ਕਰਨਾ ਸ਼ੁਰੂ ਕੀਤਾ। ਉਹ ਉਹਨਾਂ ਤੋਂ ਸਿੱਖ ਧਰਮ ਅਤੇ ਪੰਜਾਬ ਬਾਰੇ ਗੱਲਾਂ ਪੁੱਛਦੀ ਰਹਿੰਦੀ। ਕੁਝ ਸਮੇਂ ਬਾਅਦ ਜੈਸਿਕਾ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਤੂਫਾਨ ਆਇਆ। ਉਸ ਦਾ ਪਿਆਰਾ ਟੌਮ ਅਚਾਨਕ ਬਿਮਾਰ ਹੋ ਗਿਆ। ਉਹ ਖਾਣਾ ਪੀਣਾ ਬੰਦ ਕਰ ਗਿਆ ਸੀ ਅਤੇ ਹਮੇਸ਼ਾ ਸੁਸਤ ਰਹਿੰਦਾ। ਉਸ ਦੇ ਸਰੀਰ ਤੇ ਅਜੀਬ ਕਿਸਮ ਦੇ ਧੱਬੇ ਆ ਗਏ ਸਨ। ਜੈਸਿਕਾ ਉਸ ਨੂੰ ਤੁਰੰਤ ਯੂਰਪ ਦੇ ਸਭ ਤੋਂ ਮਹਿੰਗੇ ਅਤੇ ਵਧੀਆ ਵੈਟਰਨਰੀ ਡਾਕਟਰਾਂ ਦੇ ਕੋਲ ਲੈ ਕੇ ਗਈ। ਉਸ ਤੇ ਕਰੋੜਾਂ ਰੁਪਏ ਖਰਚ ਕੀਤੇ, ਪਰ ਕਿਸੇ ਵੀ ਡਾਕਟਰ ਨੇ ਉਸ ਨੂੰ ਕੋਈ ਵੀ ਉਮੀਦ ਨਹੀਂ ਦਿੱਤੀ। "ਮੈਡਮ," ਇੱਕ ਡਾਕਟਰ ਨੇ ਬੜੇ ਨਿਰਾਸ਼ ਹੋ ਕੇ ਕਿਹਾ, "ਅਸੀਂ ਇਸ ਨੂੰ ਦੁਨੀਆ ਦੀ ਸਭ ਤੋਂ ਵਧੀਆ ਦਵਾਈ ਦਿੱਤੀ ਹੈ, ਪਰ ਇਹ ਇੱਕ ਬਹੁਤ ਹੀ ਦੁਰਲੱਭ ਬਿਮਾਰੀ ਹੈ। ਸਾਡਾ ਅੰਦਾਜ਼ਾ ਹੈ ਕਿ ਇਸ ਦੇ ਕੋਲ ਜ਼ਿੰਦਗੀ ਦੇ ਸਿਰਫ ਕੁਝ ਹੀ ਮਹੀਨੇ ਬਚੇ ਹਨ।" ਇਹ ਸੁਣ ਕੇ ਜੈਸਿਕਾ ਪੂਰੀ ਤਰ੍ਹਾਂ ਟੁੱਟ ਗਈ। ਉਸਨੇ ਆਪਣੇ ਹੰਝੂ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਵਹਿੰਦੇ ਹੀ ਗਏ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਾਰੀ ਦੌਲਤ ਅਤੇ ਤਾਕਤ ਬੇਮਾਨੀ ਹੈ, ਜੇਕਰ ਉਹ ਉਸ ਦੇ ਸਭ ਤੋਂ ਪਿਆਰੇ ਦੋਸਤ ਨੂੰ ਬਚਾ ਨਹੀਂ ਸਕਦੀ। ਉਸਨੇ ਆਪਣੇ ਕੁੱਤੇ ਨੂੰ ਗਲ ਨਾਲ ਲਗਾਇਆ ਅਤੇ ਰੋਂਦੇ ਹੋਏ ਉਸ ਨੂੰ ਪਿਆਰ ਕੀਤਾ। ਉਸ ਦੇ ਮਨ ਵਿੱਚ ਇੱਕ ਡੂੰਘਾ ਦਰਦ ਸੀ ਕਿ ਉਸ ਦਾ ਪੈਸਾ, ਜੋ ਹਮੇਸ਼ਾ ਉਸ ਦਾ ਸਭ ਤੋਂ ਵੱਡਾ ਹਥਿਆਰ ਰਹਿੰਦਾ ਸੀ, ਹੁਣ ਕਿਸੇ ਵੀ ਕੰਮ ਨਹੀਂ ਆ ਰਿਹਾ। ਉਸ ਦਿਨ ਸ਼ਾਮ ਨੂੰ ਸੁਖਦੇਵ ਸਿੰਘ ਉਸ ਦੇ ਕੋਲ ਆਏ। ਉਹਨਾਂ ਨੇ ਜੈਸਿਕਾ ਨੂੰ ਬੜੇ ਦੁਖੀ ਦੇਖਿਆ ਅਤੇ ਪੁੱਛਿਆ, "ਬੀਬੀ ਜੀ, ਕੀ ਹੋ ਗਿਆ ਅਤੇ ਡਾਕਟਰਾਂ ਨੇ ਕੋਈ ਉਮੀਦ ਨਹੀਂ ਦਿੱਤੀ?" ਜੈਸਿਕਾ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਟੌਮ ਜਲਦੀ ਹੀ ਉਸ ਨੂੰ ਛੱਡ ਜਾਵੇਗਾ। ਸੁਖਦੇਵ ਸਿੰਘ ਨੇ ਬੜੇ ਸ਼ਾਂਤ ਆਵਾਜ਼ ਵਿੱਚ ਕਿਹਾ, "ਬੀਬੀ ਜੀ, ਜਦੋਂ ਡਾਕਟਰ ਵੀ ਜਵਾਬ ਦੇ ਜਾਣ ਤਾਂ ਇੱਕ ਦਰ ਹੈ ਜਿੱਥੇ ਕਦੇ ਜਵਾਬ ਨਹੀਂ ਮਿਲਦਾ।" "ਕਿਹੜਾ ਦਰ?" ਜੈਸਿਕਾ ਨੇ ਬੇਬਸੀ ਨਾਲ ਪੁੱਛਿਆ। "ਅੰਮ੍ਰਿਤਸਰ ਵਿੱਚ ਸਾਡੇ ਗੁਰੂ ਰਾਮਦਾਸ ਜੀ ਦਾ ਦਰ ਹੈ, ਜਿਸ ਨੂੰ ਸ੍ਰੀ Darbar Sahib ਕਹਿੰਦੇ ਹਨ। ਉੱਥੇ ਰੋਜ਼ਾਨਾ ਅਣਗਿਣਤ ਲੋਕ ਅਰਦਾਸ ਕਰਦੇ ਹਨ ਅਤੇ ਉਹਨਾਂ ਦੀਆਂ ਦੁਆਵਾਂ ਸੁਣੀਆਂ ਜਾਂਦੀਆਂ ਹਨ। ਇੱਕ ਵਾਰ ਮੇਰੀ ਧੀ ਨੂੰ ਵੀ ਇੱਕ ਬਹੁਤ ਹੀ ਵੱਡੀ ਬਿਮਾਰੀ ਹੋ ਗਈ ਸੀ। ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ। ਅਸੀਂ ਉਸ ਨੂੰ ਉੱਥੇ ਲੈ ਕੇ ਗਏ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ, ਬੜੀ ਸ਼ਰਧਾ ਨਾਲ ਅਰਦਾਸ ਕੀਤੀ, ਸੇਵਾ ਕੀਤੀ। ਮੇਰੀ ਧੀ ਅੱਜ ਬਿਲਕੁਲ ਠੀਕ ਹੈ। ਮੈਨੂੰ ਪੂਰਾ ਵਿਸ਼ਵਾਸ ਹੈ, ਜੇ ਤੁਸੀਂ ਸੱਚੇ ਦਿਲੋਂ ਅਰਦਾਸ ਕਰੋਗੇ ਤਾਂ ਸ਼ਾਇਦ ਤੁਹਾਡੇ ਟੌਮ ਦੀ ਸਿਹਤ ਵਿੱਚ ਕੋਈ ਨਾ ਕੋਈ ਸੁਧਾਰ ਆ ਜਾਵੇਗਾ। ਜੈਸਿਕਾ ਨੇ ਪਹਿਲਾਂ ਤਾਂ ਵਿਸ਼ਵਾਸ ਨਹੀਂ ਕੀਤਾ, ਪਰ ਸੁਖਦੇਵ ਸਿੰਘ ਦੇ ਸ਼ਾਂਤ ਚਿਹਰੇ ਅਤੇ ਉਸਦੇ ਵਿਸ਼ਵਾਸ ਨੇ ਉਸ ਨੂੰ ਪ੍ਰਭਾਵਿਤ ਕੀਤਾ। ਉਸਨੇ ਸੋਚਿਆ ਵੀ ਉਸਨੇ ਸਭ ਕੁਝ ਕਰ ਲਿਆ ਹੈ। ਜਦੋਂ ਵਿਗਿਆਨ ਅਤੇ ਪੈਸਾ ਫੇਲ ਹੋ ਗਿਆ ਹੈ, ਤਾਂ ਇੱਕ ਆਖਰੀ ਕੋਸ਼ਿਸ਼ ਕਰਨ ਵਿੱਚ ਕੀ ਹਰਜ ਹੈ? ਉਸਨੇ ਸੁਖਦੇਵ ਸਿੰਘ ਦੀ ਇਮਾਨਦਾਰੀ ਅਤੇ ਗੁਰਸਿੱਖੀ ਦੀ ਸੇਵਾ ਭਾਵਨਾ ਦੇਖੀ, ਜਿਸ ਕਾਰਨ ਉਸ ਨੂੰ ਲੱਗਿਆ ਵੀ ਸ਼ਾਇਦ ਇਸ ਧਰਮ ਦੇ ਵਿੱਚ ਸੱਚਮੁੱਚ ਕੁਝ ਖਾਸ ਹੈ। ਉਸਨੇ ਤੁਰੰਤ ਭਾਰਤ ਜਾਣ ਦਾ ਫੈਸਲਾ ਕੀਤਾ। ਹਾਂਜੀ, ਹੁਣ ਮੁੜ ਉਸ ਪਲ ਵੱਲ ਆਈਏ ਜਦੋਂ ਪ੍ਰਬੰਧਕ ਦੇ ਅੱਗੇ ਬਹੁਤ ਸਾਰਾ ਪੈਸਾ ਪਿਆ ਹੈ। ਪ੍ਰਬੰਧਕ ਨੇ ਕਿਹਾ, ਬੀਬੀ ਜੀ, ਮੈਨੂੰ ਤੁਹਾਡੀ ਦੌਲਤ ਦੀ ਕੋਈ ਲੋੜ ਨਹੀਂ ਹੈ। ਇਸ ਦਰਬਾਰ ਦੇ ਵਿੱਚ ਕੋਈ ਸੌਦਾ ਨਹੀਂ ਹੁੰਦਾ, ਇੱਥੇ ਸਿਰਫ ਸ਼ਰਧਾ ਕੰਮ ਆਉਂਦੀ ਹੈ। ਜੇਕਰ ਤੁਸੀਂ ਆਪਣੀ ਸ਼ਰਧਾ ਨਾਲ ਕੁਝ ਵੀ ਦਾਨ ਕਰਨਾ ਚਾਹੁੰਦੇ ਹੋ, ਕੁਝ ਭੇਟਾ ਕਰਨਾ ਚਾਹੁੰਦੇ ਹੋ, ਉਸ ਦਾ ਲੱਖ ਲੱਖ ਸਵਾਗਤ ਹੈ। ਲੇਕਿਨ ਤੁਸੀਂ ਇਹ ਜਿਹੜੀ ਭਾਵਨਾ ਨਾਲ ਦੇ ਰਹੇ ਹੋ, ਇਹ ਗੁਰੂ ਘਰ ਦੀ ਮਰਿਆਦਾ ਖਰੀਦਣ ਲਈ ਹੈ। ਨਹੀਂ, ਗੁਰੂ ਘਰ ਦੀ ਮਰਿਆਦਾ ਵਿਕਾਊ ਨਹੀਂ ਹੈ। ਅਸੀਂ ਕਿਸੇ ਵੀ ਕੀਮਤ ਦੇ ਉੱਪਰ ਇਸ ਦਾ ਪੈਸਾ ਵੱਟੇ ਸੌਦਾ ਨਹੀਂ ਕਰ ਸਕਦੇ। ਤੁਹਾਡੇ ਲਈ ਅਤੇ ਤੁਹਾਡੇ ਪਿਆਰੇ ਕੁੱਤੇ ਲਈ ਮੇਰੇ ਦਿਲ ਵਿੱਚ ਬੜੀ ਹਮਦਰਦੀ ਹੈ, ਪਰ ਸਾਡੇ ਗੁਰੂ ਘਰ ਦੇ ਨਿਯਮਾਂ ਅਨੁਸਾਰ ਇਹ ਜਾਨਵਰ ਅੰਦਰ ਨਹੀਂ ਜਾ ਸਕਦਾ। ਜੈਸਿਕਾ ਨੇ ਸੁਣ ਕੇ ਰੋਣਾ ਸ਼ੁਰੂ ਕਰ ਦਿੱਤਾ। ਉਸਨੇ ਰੋਂਦੇ ਹੋਏ ਦੱਸਿਆ, ਤੁਸੀਂ ਸਮਝ ਕਿਉਂ ਨਹੀਂ ਰਹੇ? ਇਹ ਮੇਰੀ ਜ਼ਿੰਦਗੀ ਦਾ ਆਖਰੀ ਮੌਕਾ ਹੈ। ਡਾਕਟਰਾਂ ਨੇ ਕਿਹਾ ਹੈ ਟੋਮ ਕੋਲ ਜ਼ਿੰਦਗੀ ਦੇ ਸਿਰਫ ਕੁਝ ਹੀ ਮਹੀਨੇ ਬਚੇ ਹਨ। ਮੈਂ ਇੰਨੀ ਦੂਰ ਸਿਰਫ ਇਸ ਉਮੀਦ ਨਾਲ ਆਈ ਹਾਂ ਕਿ ਇੱਥੋਂ ਦੇ ਪਵਿੱਤਰ ਜਲ ਨਾਲ ਅਰਦਾਸ ਕਰਨ ਨਾਲ ਇਸ ਨੂੰ ਠੀਕ ਕੀਤਾ ਜਾ ਸਕੇ। ਮੈਨੂੰ ਮੇਰੇ ਪੈਸੇ ਤੇ ਗਰੂਰ ਸੀ, ਪਰ ਹੁਣ ਇਹ ਵੀ ਮੇਰੇ ਕੰਮ ਨਹੀਂ ਆ ਰਿਹਾ। ਪ੍ਰਬੰਧਕਾਂ ਨੇ ਉਸ ਦੀ ਬੇਵਸੀ ਅਤੇ ਹੰਝੂਆਂ ਨੂੰ ਦੇਖਿਆ। ਉਹ ਸਮਝ ਗਏ ਵੀ ਇਹ ਪੈਸੇ ਹੰਕਾਰ ਦੇ ਨਹੀਂ ਹਨ, ਸਗੋਂ ਪਿਆਰ ਅਤੇ ਬੇਵਸੀ ਦੇ ਹਨ। ਉਹਨਾਂ ਨੇ ਇੱਕ ਪਲ ਲਈ ਸੋਚਿਆ ਅਤੇ ਫਿਰ ਇੱਕ ਅਜਿਹਾ ਫੈਸਲਾ ਲਿਆ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ। ਉਹਨਾਂ ਨੇ ਬੜੇ ਸ਼ਾਂਤ ਅਤੇ ਹਮਦਰਦੀ ਵਾਲੇ ਲਹਿਜੇ ਵਿੱਚ ਕਿਹਾ, ਬੀਬੀ ਜੀ, ਅਸੀਂ ਤੁਹਾਡੇ ਦਰਦ ਨੂੰ ਸਮਝਦੇ ਹਾਂ। ਤੁਸੀਂ ਸੱਚੀ ਸ਼ਰਧਾ ਨਾਲ ਆਏ ਹੋ ਅਤੇ ਗੁਰੂ ਸਾਹਿਬ ਸ਼ਰਧਾ ਦੇ ਭੁੱਖੇ ਹਨ। ਟੌਮ ਅੰਦਰ ਤਾਂ ਨਹੀਂ ਜਾ ਸਕਦਾ, ਪਰ ਤੁਸੀਂ ਖੁਦ ਜਾ ਸਕਦੇ ਹੋ। ਤੁਸੀਂ ਅੰਦਰ ਜਾਓ, ਅਰਦਾਸ ਬੇਨਤੀ ਕਰੋ, ਸਰੋਵਰ ਦੇ ਵਿੱਚ ਇਸ਼ਨਾਨ ਕਰੋ ਅਤੇ ਆਪਣੇ ਕੁੱਤੇ ਲਈ ਅਰਦਾਸ ਕਰੋ। ਮੈਂ ਵਾਅਦਾ ਕਰਦਾ ਹਾਂ, ਮੈਂ ਆਪ ਤੁਹਾਡੇ ਟੌਮ ਲਈ ਉਸ ਦੀ ਲੰਬੀ ਉਮਰ ਲਈ ਖੁਦ ਅਰਦਾਸ ਕਰਾਂਗਾ। ਜਦੋਂ ਤੁਸੀਂ ਇਸ ਨੂੰ ਇੰਨਾ ਪਿਆਰ ਕਰਦੇ ਹੋ, ਜਦੋਂ ਤੁਸੀਂ ਬਾਹਰ ਆਓਗੇ ਤਾਂ ਮੈਂ ਤੁਹਾਨੂੰ ਸਰੋਵਰ ਦਾ ਕੁਝ ਪਵਿੱਤਰ ਜਲ ਇੱਕ ਬੋਤਲ ਦੇ ਵਿੱਚ ਦੇਵਾਂਗਾ। ਤੁਸੀਂ ਇਸ ਜਲ ਨੂੰ ਲੈ ਕੇ ਜਾਓ ਅਤੇ ਇਸ ਨਾਲ ਆਪਣੇ ਕੁੱਤੇ ਨੂੰ ਇਸ਼ਨਾਨ ਕਰਵਾਓ। ਗੁਰੂ ਸਾਹਿਬ ਸੱਚੇ ਦਿਲੋਂ ਕੀਤੀ ਅਰਦਾਸ ਨੂੰ ਹਮੇਸ਼ਾ ਕਬੂਲ ਕਰਦੇ ਹਨ। ਜੈਸਿਕਾ ਹੈਰਾਨ ਰਹਿ ਗਈ। ਜਿਸ ਪ੍ਰਬੰਧਕ ਨੂੰ ਉਸਨੇ ਵਿਕੇ ਹੋਏ ਦਾ ਖਿਤਾਬ ਦਿੱਤਾ ਸੀ, ਉਹ ਦਰਅਸਲ ਇੱਕ ਫਰਿਸ਼ਤਾ ਸੀ ਜੋ ਨਿਯਮਾਂ ਦੀ ਪਾਲਣਾ ਕਰਦੇ ਹੋਏ ਹਮਦਰਦੀ ਅਤੇ ਇਨਸਾਨੀਅਤ ਦੀ ਮਿਸਾਲ ਕਾਇਮ ਕਰਦਾ ਸੀ। ਜੈਸਿਕਾ ਨੇ ਆਪਣੇ ਪੈਸੇ ਦੀ ਪੇਸ਼ਕਸ਼ ਨੂੰ ਵਾਪਸ ਲਿਆ ਅਤੇ ਉਸ ਨੂੰ ਪ੍ਰਬੰਧਕ ਦੀ ਗੱਲ ਮੰਨਣ ਤੋਂ ਇਲਾਵਾ ਹੋਰ ਕੁਝ ਚਾਰਾ ਨਹੀਂ ਲੱਗਿਆ। ਉਸਨੇ ਉਸ ਪੈਸੇ ਦੇ ਵਿੱਚੋਂ ਇੱਕ ਵੱਡਾ ਹਿੱਸਾ ਗੁਰੂ ਘਰ ਦੇ ਵਿੱਚ ਦਰਸ਼ਨੀ ਭੇਟਾ ਵਜੋਂ ਦਾਨ ਕੀਤਾ ਅਤੇ ਉਸਨੇ ਪਹਿਲੀ ਵਾਰ ਆਪਣੇ ਕੁੱਤੇ ਨੂੰ ਇੱਕ ਬਾਡੀਗਾਰਡ ਦੇ ਹੱਥ ਵਿੱਚ ਦਿੱਤਾ ਅਤੇ ਅੰਦਰ ਚਲੀ ਗਈ। Darbar Sahib ਦੇ ਅੰਦਰ ਜਾਂਦੇ ਹੀ ਜੈਸਿਕਾ ਦਾ ਸਾਰਾ ਹੰਕਾਰ ਟੁੱਟ ਗਿਆ। ਚਾਰੇ ਪਾਸੇ ਫੈਲੀ ਸ਼ਾਂਤੀ, ਗੁਰਬਾਣੀ ਦਾ ਮਿੱਠਾ ਕੀਰਤਨ ਅਤੇ ਹਜ਼ਾਰਾਂ ਲੋਕਾਂ ਦੀ ਭੀੜ ਵਿੱਚ ਇੱਕ ਅਨੋਖਾ ਠਹਿਰਾਅ ਸੀ। ਉਸਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ। ਜਦੋਂ ਉਸਨੇ ਆਪਣੇ ਪੈਰਾਂ ਨੂੰ ਠੰਡੇ ਫਰਸ਼ ਤੇ ਰੱਖਿਆ ਤਾਂ ਉਸ ਨੂੰ ਲੱਗਿਆ ਜਿਵੇਂ ਉਹ ਸਾਰੀ ਦੌਲਤ ਅਤੇ ਰੁਤਬੇ ਨੂੰ ਬਾਹਰ ਹੀ ਛੱਡ ਆਈ ਹੋਵੇ। ਉਹ ਪਹਿਲੀ ਵਾਰ ਕਿਸੇ ਅਜਿਹੇ ਸਥਾਨ ਤੇ ਗਈ ਸੀ ਜਿੱਥੇ ਉਸਦੇ ਪੈਸੇ ਜਾਂ ਰੁਤਬੇ ਦੀ ਕੋਈ ਕਦਰ ਨਹੀਂ ਸੀ, ਬਲਕਿ ਸਿਰਫ ਸ਼ਰਧਾ ਅਤੇ ਈਮਾਨ ਦੀ ਗੱਲ ਸੀ। ਉਸਨੇ Darbar Sahib ਵਿੱਚ ਮੱਥਾ ਟੇਕਿਆ ਅਤੇ ਅੱਖਾਂ ਬੰਦ ਕਰਕੇ ਅਰਦਾਸ ਕੀਤੀ। ਉਸਨੇ ਅਰਦਾਸ ਦੇ ਵਿੱਚ ਪੈਸਾ ਨਹੀਂ ਮੰਗਿਆ, ਸਗੋਂ ਸਿਰਫ ਟੌਮ ਦੀ ਸਿਹਤ ਮੰਗੀ। ਜੈਸਿਕਾ ਦੇ ਦਿਲ ਨੂੰ ਅਜਿਹੀ ਸ਼ਾਂਤੀ ਮਿਲੀ ਜਿਸ ਦਾ ਉਸਨੇ ਕਦੇ ਅਨੁਭਵ ਨਹੀਂ ਕੀਤਾ ਸੀ। ਉਹ ਬਾਹਰ ਆਈ। ਪ੍ਰਬੰਧਕਾਂ ਨੇ ਉਸ ਨੂੰ ਪਵਿੱਤਰ ਜਲ ਦੀ ਬੋਤਲ ਦਿੱਤੀ, ਜਿਸ ਨੇ ਟੌਮ ਨੂੰ ਉਸ ਜਲ ਨਾਲ ਇਸ਼ਨਾਨ ਕਰਵਾਇਆ ਗਿਆ ਅਤੇ ਫਿਰ ਅਰਦਾਸ ਕਰਕੇ ਯੂਰਪ ਵਾਪਸ ਪਰਤ ਗਏ। 2 ਸਾਲ ਬੀਤ ਗਏ। ਟੌਮ ਅੱਜ ਵੀ ਜਿਉਂਦਾ ਹੈ। ਉਹ ਪੂਰੀ ਤਰ੍ਹਾਂ ਨਾਲ ਠੀਕ ਹੈ। ਡਾਕਟਰ ਵੀ ਉਸ ਦੀ ਸਿਹਤ ਦੇਖ ਕੇ ਹੈਰਾਨ ਹਨ। ਜੈਸਿਕਾ ਜਾਣਦੀ ਹੈ, ਇਹ ਕੋਈ ਚਮਤਕਾਰ ਨਹੀਂ ਹੈ, ਇਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਰਕਤ ਹੈ। ਹਾਂਜੀ, ਹੁਣ ਹਰ ਸਾਲ ਜੈਸਿਕਾ ਆਪਣੀ ਛੁੱਟੀਆਂ ਦੇ ਵਿੱਚ Darbar Sahib ਅੰਮ੍ਰਿਤਸਰ ਆਉਂਦੀ ਹੈ। ਉਹ ਬਿਨਾਂ ਕਿਸੇ ਬਾਡੀਗਾਰਡ ਦੇ ਆਉਂਦੀ ਹੈ ਅਤੇ ਇੱਕ ਸਧਾਰਨ ਇਨਸਾਨ ਦੀ ਤਰ੍ਹਾਂ Darbar Sahib ਵਿੱਚ ਸੇਵਾ ਕਰਦੀ ਹੈ। ਇੱਥੇ ਆ ਕੇ ਉਸ ਨੂੰ ਆਪਣਾ ਪੈਸਾ ਭੁੱਲ ਜਾਂਦਾ ਹੈ, ਜੋ ਕਦੇ ਵੀ ਆਪਣੇ ਬਰਤਨਾਂ ਨੂੰ ਆਪ ਹੱਥ ਨਹੀਂ ਲਾਉਂਦੇ। ਉਹ ਇੱਥੇ ਆ ਕੇ ਲੋਕਾਂ ਦੇ ਜੂਠੇ ਬਰਤਨ ਮਾਂਜਦੀ ਹੈ, ਜੋ ਕਦੇ ਇੱਕ ਬੂਟ ਨੂੰ ਦੁਬਾਰਾ ਨਹੀਂ ਪਹਿਨਦੀ। ਉਹ ਲੋਕਾਂ ਦੇ ਪੁਰਾਣੇ ਬੂਟਾਂ ਨੂੰ ਉੱਥੇ ਪਾਲਿਸ਼ ਕਰਦੀ ਹੈ ਅਤੇ Darbar Sahib ਦੇ ਵਿੱਚ ਪੋਚਾ ਲਗਾਉਣ ਦੀ ਸੇਵਾ ਕਰਦੀ ਹੈ। ਇਸ ਤਰ੍ਹਾਂ ਉਸ ਨੂੰ ਇੱਥੇ ਆ ਕੇ ਸਕੂਨ ਮਿਲਦਾ ਹੈ। ਆਪਣੇ ਪੈਸੇ ਤੋਂ ਉੱਪਰ ਉੱਠ ਕੇ ਇਨਸਾਨੀਅਤ ਵਾਸਤੇ ਕੰਮ ਕਰਨ ਲਈ, ਇਨਸਾਨੀਅਤ ਵਾਸਤੇ ਸੇਵਾ ਕਰਨ ਲਈ ਉਸ ਨੂੰ ਪ੍ਰੇਰਿਤ ਹੁੰਦਾ ਹੈ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਕੀ ਕਹਿਣਾ ਚਾਹੋਗੇ ਅਜਿਹੇ ਸੇਵਾਦਾਰਾਂ ਬਾਰੇ, ਅਜਿਹੇ ਪ੍ਰਬੰਧਕ ਸਾਹਿਬਾਨ ਬਾਰੇ, ਜੋ ਕਿ ਅੱਜ ਵੀ Darbar Sahib ਦੀ ਮਰਿਆਦਾ ਨੂੰ ਕਾਇਮ ਰੱਖਦੇ ਹਨ? ਹਾਂਜੀ, ਇਹਨਾਂ ਵਾਸਤੇ ਇੱਕ ਵਾਰ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਦਿਓ ਜੀ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।